ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਬਾਰਿਸ਼ ਦਾ ਤੀਜਾ ਦਿਨ। ਸਾਡੇ ਘਰੇ, ਮਤਲਬ ਕਿ ਸਾਡੇ ਸ਼ਹਿਰ ਦੇ ਵਿੱਚ ਬਾਰਿਸ਼ ਬਹੁਤ ਹੋ ਰਹੀ ਹੈ ਜੀ। ਦੇਖੋ ਮੀਂਹ ਕਿੰਨਾ ਪੈ ਰਿਹਾ, ਅੰਦਰ ਤੱਕ ਪਾਣੀ ਆ ਗਿਆ ਜੀ, ਪੌੜੀਆਂ ਸਾਰੀਆਂ ਤੇ ਬਾਰਿਸ਼ ਹੀ ਬਾਰਿਸ਼ ਹੋ ਰਹੀ ਹੈ ਜੀ। ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ, ਬਾਬਾ ਜੀ ਬਸ ਕਰੋ ਜੀ ਹੁਣ ਤਾਂ। ਸਾਰਿਆਂ ਦੇ ਘਰ ਪੱਕੇ ਨਹੀਂ ਜੀ ਹੈਗੇ, ਕਿਉਂਕਿ ਸਾਡੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਝੁੱਗੀਆਂ ਝੌਂਪੜੀਆਂ ਵਾਲੇ ਰਹਿੰਦੇ ਨੇ ਜੀ। ਤੇ ਉਹਨਾਂ ਕਰਕੇ ਜੀ ਦੇਖੋ ਨਾ ਸਾਰਿਆਂ ਦੇ ਜਦ ਇੱਥੇ ਪਾਣੀ ਇੰਨਾ ਇੰਨਾ ਖੜ੍ਹ ਰਿਹਾ ਜੀ। ਇਹ ਤਾਂ ਸਿਰਫ 15 ਕੁ ਮਿੰਟ ਦਾ ਮੀਂਹ ਦਿਖਾਇਆ, ਉਸ ਤੋਂ ਬਾਅਦ ਇੰਨੀ ਬਾਰਿਸ਼ ਆਈ ਬਹੁਤ ਜ਼ਿਆਦਾ। ਤੇ ਅੱਜ ਮੱਥਾ ਵਗੈਰਾ ਵੀ ਟੇਕਣ ਜਾਣਾ ਸੀਗਾ, ਤੇ ਕੀ ਕਰੀਏ, ਦੇਖਦੇ ਹਾਂ ਜੀ। ਸ਼ਾਮ ਟਾਈਮ ਹੋ ਗਿਆ ਜੀ ਮੈਨੂੰ, ਸਵੇਰ ਤੇ ਬਾਰਿਸ਼ ਹੋ ਰਹੀ ਹੈ ਜੀ। ਦੁਪਹਿਰ ਨੂੰ ਥੋੜ੍ਹਾ ਜਿਹਾ ਟਾਈਮ ਰੁਕੀ ਤੇ ਸਾਰਾ ਦਿਨ ਬਾਰਿਸ਼ ਹੁੰਦੀ ਰਹੀ। ਤੇ ਉਹ ਸਾਹਮਣੇ ਦੇਖੋ ਜੀ ਕਿੰਨਾ ਤੇਜ਼ ਮੀਂਹ ਪੈ ਰਿਹਾ ਜੀ। ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਹੈ, ਬਾਬਾ ਜੀ ਰੁਕ ਰੁਕ ਕੇ ਮੀਂਹ ਪਾ ਲਓ। ਤੇ ਲਓ ਜੀ, ਹੁਣ ਚੱਲ ਪਏ ਜੀ ਅਸੀਂ ਮੱਥਾ ਟੇਕਣ ਵਾਸਤੇ, ਕਿਉਂਕਿ ਅੱਜ ਉਹ ਸੇਵੀਆਂ ਦਾ, ਸਾਡੇ ਸੇਵੀਆਂ ਦਾ ਮੱਥਾ ਟੇਕਿਆ ਜਾਂਦਾ, ਬਾਬਾ ਗੁੱਗਾ ਜਾਹਰ ਪੀਰ ਦਾ ਜੀ ਮੱਥਾ ਟੇਕਿਆ ਜਾਂਦਾ ਹੈ ਜੀ। ਤੇ ਲਓ ਜੀ, ਅਸੀਂ ਚੱਲ ਪਏ ਘਰ ਤੋਂ ਜੀ। ਇਹ ਸਾਡੇ ਸ਼ਹਿਰ ਦਾ ਵਿਊ ਦੇਖ ਲਓ ਜੀ, ਜਿਹੜੇ ਆਪਣੇ ਘਰ ਦੇ ਉੱਪਰ ਤੋਂ ਫਲੈਟ ਦਿਖਦੇ ਨੇ ਜੀ, ਆਹ ਵਾਲੇ ਫਲੈਟ ਨੇ ਜੀ ਉਹ। ਤੇ ਦੇਖੋ ਕਿੰਨਾ ਸੋਹਣਾ ਵਿਊ ਹੈ ਜੀ ਉੱਥੇ ਦਾ। ਤੇ ਚਿੱਕੜ ਬਹੁਤ ਸੀਗਾ ਤੇ ਮੈਂ ਇਹਦੇ ਪਾਪਾ ਨਾਲ ਜਾ ਰਹੀ ਸੀਗੀ। ਸ਼ਾਮ ਦਾ ਟਾਈਮ, ਇਹਨਾਂ ਨੂੰ ਜਲਦੀ ਬੁਲਾ ਲਿਆ ਸੀਗਾ। ਇਹ ਅਸੀਂ ਗਿਲਕੋ ਵਾਲੀ ਸਾਈਡ ਆ ਗਏ। ਖਰੜ ਸ਼ਹਿਰ ਦਾ ਗਿਲਕੋ ਬਹੁਤ ਮਸ਼ਹੂਰ ਹੈ ਜੀ। ਤੇ ਲਓ ਜੀ, ਬਾਹਰ ਵਾਲੀ ਸਾਈਡ ਨੂੰ ਅਸੀਂ ਦੇਖਦੇ ਹਾਂ ਜੀ, ਉੱਧਰਲੀ ਸਾਈਡ ਜਾਣਾ ਹੈ ਜੀ ਆਪਾਂ ਨੇ, ਖੁੰਨੀ ਮਾਜਰੇ ਵਾਲੀ ਸਾਈਡ ਜਾਣਾ, ਜਿਹੜਾ ਪੋਲੀਟੈਕਨੀਕਲ ਕਾਲਜ ਦੇ ਨਾਲ ਹੈ ਜੀ ਬਾਬਾ ਜੀ ਪੈਂਦੇ, ਤੇ ਉੱਥੇ ਜਾਣਾ ਹੈ ਜੀ ਆਪਾਂ ਨੇ। ਤੇ ਦੇਖੋ ਕਿੰਨੇ ਸੋਹਣੇ ਇੱਧਰ ਦੇ ਲੋਕਾਂ ਨੇ ਘਰ ਕਿੰਨੇ ਸੋਹਣੇ ਬਣਾਏ ਹੈ ਜੀ। ਮੇਰਾ ਦਿਲ ਖੁਸ਼ ਹੋ ਗਿਆ, ਬਹੁਤ ਟਾਈਮ ਬਾਅਦ ਮੈਂ ਇੱਧਰ ਨੂੰ ਆਈ ਹਾਂ ਜੀ। ਤੇ ਲਓ ਜੀ, ਹੁਣ ਆਪਾਂ ਚੈੱਕ ਕਰਦੇ ਹਾਂ ਜੀ ਰਸਤਾ, ਤੇ ਇੱਧਰੋਂ ਗੱਡੀਆਂ ਵਾਪਸ ਆ ਰਹੀਆਂ ਨੇ, ਤੇ ਦੇਖਦੇ ਹਾਂ ਜੀ ਜੇਕਰ ਇੱਧਰ ਨੂੰ ਸ਼ਾਰਟਕਟ ਜਿਹਾ ਰਸਤਾ ਹੈ ਜੀ ਇੱਕ। ਤੇ ਲਓ ਜੀ, ਆਪਾਂ ਨੂੰ ਰਸਤਾ ਨਹੀਂ ਮਿਲਿਆ, ਆਪਾਂ ਆ ਰਹੇ ਜੀ ਵਾਪਸ। ਤੇ ਲਓ ਜੀ, ਹੁਣ ਆਪਾਂ ਦੇਖਦੇ ਹਾਂ ਸਾਰੇ ਸ਼ਹਿਰ ਦਾ ਵਿਊ। ਦੇਖੋ ਪਾਣੀ ਓ ਪਾਣੀ, ਚਿੱਕੜੇ ਚਿੱਕੜ, ਬੁਰਾ ਹਾਲ ਹੈ ਜੀ। ਤੇ ਮੱਥਾ ਟੇਕਣਾ ਵੀ ਜ਼ਰੂਰੀ ਸੀਗਾ। ਤੇ ਦੇਖੋ ਜੀ ਕਿੰਨੀ ਸੋਹਣੀ ਗ੍ਰੀਨਰੀ ਹੈ ਜੀ। ਹੁਣ ਅਸੀਂ ਆ ਗਏ ਵਾਪਸ। ਵਾਪਸ ਆਉਂਦਿਆਂ ਨੂੰ ਫੇਰ ਉਹੀ ਟ੍ਰੈਫਿਕ, ਬਹੁਤ ਜ਼ਿਆਦਾ ਟ੍ਰੈਫਿਕ, ਪਤਾ ਨਹੀਂ ਕਿਵੇਂ ਕਿਉਂ ਜਾਮ ਇੱਥੇ ਇੰਨਾ ਲੱਗਿਆ ਹੋਇਆ ਸੀਗਾ। ਤੇ ਲਓ ਜੀ, ਦੇਖੋ ਸੜਕ ਦੇ ਉੱਤੇ ਜਾਮ, ਉਹ ਸਿਰੇ ਤੱਕ ਜਾਮ ਲੱਗਿਆ ਹੋਇਆ ਸੀਗਾ। ਤੇ ਬੜੀ ਮੁਸ਼ਕਲ ਨਾਲ ਅਸੀਂ ਇੱਧਰਲੀ ਸਾਈਡ ਨੂੰ, ਰੋਂਗ ਸਾਈਡ ਹੀ ਅਸੀਂ ਮੋਟਰਸਾਈਕਲ ਤੇ ਗਏ ਸੀਗੇ। ਜੇ ਗੱਡੀ ਹੁੰਦੀ ਫਿਰ ਤਾਂ ਅਸੀਂ ਫਸ ਜਾਣਾ ਸੀਗਾ। ਤੇ ਰੋਂਗ ਸਾਈਡ ਹੀ ਅਸੀਂ ਕੱਢਿਆ ਜੀ ਆਪਣਾ ਮੋਟਰਸਾਈਕਲ 'ਚ ਇੱਧਰ ਨੂੰ। ਤੇ ਅੱਗੋਂ ਵੀ ਆ ਰਹੇ ਸੀਗੇ, ਪਿੱਛੋਂ ਵੀ ਆ ਰਹੇ ਸੀਗੇ ਲੋਕ, ਤੇ ਪਤਾ ਨਹੀਂ ਕਿਸ ਕਰਕੇ ਇੰਨਾ ਜਾਮ ਸੀਗਾ ਬਹੁਤ ਜ਼ਿਆਦਾ। ਪਰ ਟਾਈਮ ਹੋ ਰਿਹਾ ਸੀਗਾ ਸ਼ਾਮ ਦਾ, ਤੇ ਸਾਰੇ ਆਪਣੇ ਆਪਣੇ ਘਰਾਂ ਨੂੰ ਵੀ ਆ ਰਹੇ ਸੀਗੇ। ਤੇ ਵਿੱਚ ਫਿਰ ਪੁਲਿਸ ਆਈ, ਫਿਰ ਉਹਨਾਂ ਨੇ ਆ ਕੇ ਕਿਤੇ ਮਾੜਾ ਜਿਹਾ ਕੁ ਕਢਵਾਇਆ ਜਾਮ, ਤਾਂ ਕਿਤੇ ਜਾ ਕੇ ਥੋੜ੍ਹਾ ਜਿਹਾ ਕੁ ਚੱਲਿਆ ਜੀ ਇਹ।
ਤੇ ਬੁਰਾ ਹਾਲ ਸੀਗਾ ਤੇ ਸਾਨੂੰ ਘੱਟ ਤੋਂ ਘੱਟ ਘੰਟਾ ਇੱਕ ਲੱਗ ਗਿਆ ਜੀ, ਜਾਮ ਦੇ ਵਿੱਚ ਅਸੀਂ ਫਸ ਗਏ ਸੀਗੇ। ਤੇ ਬਾਹਰਲੇ ਪਾਸੇ ਅਸੀਂ ਆ ਗਏ ਹੁਣ ਤੇ ਅਸੀਂ ਰਾਈਟ ਸਾਈਡ ਨੂੰ ਮੁੜ ਜਾਣਾ ਜੀ, ਇੱਥੇ ਰੋਂਗ ਸਾਈਡ ਹੀ ਆਪਾਂ ਨੇ ਮੁੜ ਜਾਣਾ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਰੋਂਗ ਸਾਈਡ ਹੀ ਜਾ ਰਹੇ ਹਾਂ ਜੀ, ਕਿਉਂਕਿ ਜੇ ਅਸੀਂ ਪਰਲੀ ਸੜਕ ਤੇ ਜਾਵਾਂਗੇ ਤਾਂ ਆਪਾਂ ਨੂੰ ਜਾਇਆ ਨਹੀਂ ਜੀ ਜਾਣਾ। ਤੇ ਦੇਖੋ ਜੀ ਸਾਡੇ ਸ਼ਹਿਰ ਦੀ ਟ੍ਰੈਫਿਕ ਤੇ ਬੱਦਲ ਬਹੁਤ ਆ ਰਿਹਾ ਜੀ। ਦੁਬਾਰਾ ਤੋਂ ਮੀਂਹ ਫੇਰ ਸਟਾਰਟ ਹੋ ਗਿਆ ਸੀਗਾ ਤੇ ਥੋੜ੍ਹਾ ਥੋੜ੍ਹਾ ਮੀਂਹ ਵੀ ਲੱਗ ਗਿਆ ਸੀਗਾ ਪੈਣ। ਤੇ ਲਓ ਜੀ, ਹੁਣ ਆਪਾਂ ਰਾਈਟ ਸਾਈਡ ਨੂੰ ਹੁੰਦੇ ਹਾਂ ਜੀ। ਤੇ ਲੋਕੀ ਰੁਕਣ ਦਾ ਨਾਮ ਨਹੀਂ ਜੀ ਲੈਂਦੇ, ਇੱਕ ਦੂਜੇ ਨੂੰ ਬਿਲਕੁਲ ਸਾਈਡ ਨਹੀਂ ਜੀ ਦਿੰਦੇ ਹੈਗੇ। ਕਿਸੇ ਨੇ ਕਿੱਧਰ ਨੂੰ ਮੁੜਨਾ, ਕਿਸੇ ਨੇ ਕਿੱਧਰ ਨੂੰ ਮੁੜਨਾ, ਉਹ ਚੀਜ਼ ਦਾ ਤਾਂ ਬਿਲਕੁਲ ਹੀ ਕੇਅਰ ਨਹੀਂ ਜੀ ਹੈਗੀ। ਕੋਈ ਨਹੀਂ, ਆਪਣਾ ਆਪਣਾ ਹੀ ਜਾ ਰਹੇ ਜੀ ਬਸ, ਕੋਈ ਵੀ ਨਹੀਂ ਦੇਖ ਰਿਹਾ ਜੀ ਕਿੱਧਰ ਨੂੰ ਮੁੜਨਾ ਉਹਨੇ, ਕਿੱਧਰ ਨੂੰ ਨਹੀਂ। ਤੇ ਬੜੀ ਮੁਸ਼ਕਲ ਨਾਲ ਅਸੀਂ ਵੀ ਨਿਕਲੇ ਉੱਥੋਂ। ਤੇ ਲਓ ਜੀ, ਆਪਾਂ ਨੇ ਰਾਈਟ ਸਾਈਡ ਇੱਧਰ ਨੂੰ ਹੈਗੀ ਹੈ ਜੀ ਜਗ੍ਹਾ, ਆਪਾਂ ਮੁੜ ਗਏ ਜੀ ਗੁਰਦੁਆਰਾ ਸਾਹਿਬ ਵਾਲੇ ਰੋਡ ਨੂੰ। ਤੇ ਦੇਖੋ ਉੱਧਰ ਵੀ ਪਾਣੀ ਕਿੰਨਾ ਖੜ੍ਹਾ ਹੈ ਜੀ। ਇਹ ਸਾਰਾ ਪਾਣੀ ਕਾਲਜ ਦੇ ਵਿੱਚ ਜਾਂਦਾ ਹੈ ਜੀ। ਤੇ ਲਓ ਜੀ, ਦੇਖੋ ਇੱਧਰ ਗੁਰਦੁਆਰਾ ਸਾਹਿਬ ਦਾ ਵੀ ਵਿਊ, ਉਹਨਾਂ ਨੇ ਅੱਗੇ ਥੋੜ੍ਹਾ ਜਿਹਾ ਬਣਾ ਲਿਆ ਜੀ ਇਹ ਸਪੇਸ, ਉਹਦੇ ਨਾਲ ਥੋੜ੍ਹਾ ਜਿਹਾ ਠੀਕ ਹੋ ਗਿਆ ਜੀ। ਤੇ ਦੇਖੋ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਪਾਣੀ ਨਹੀਂ ਜੀ ਜਾਂਦਾ। ਤੇ ਲਓ ਜੀ, ਆਪਾਂ ਚੱਲ ਪਏ ਜੀ ਪੋਲੀਟੈਕਨੀਕਲ ਕਾਲਜ ਖੁੰਨੀ ਮਾਜਰੇ ਵਾਲਾ ਰੋਡ ਤੇ। ਦੇਖੋ ਇੱਧਰ ਵੀ ਜੀ ਪਾਣੀ ਓ ਪਾਣੀ। ਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ, ਬਾਬਾ ਜੀ ਹੁਣ ਤਾਂ ਬਸ ਕਰੋ ਜੀ, ਬਹੁਤ ਜ਼ਿਆਦਾ ਹੋ ਗਿਆ ਜੀ, ਥੋੜ੍ਹਾ ਰੁਕ ਰੁਕ ਕੇ ਮੀਂਹ ਪਾਈ ਜਾਓ ਜੀ, ਤਾਂ ਹੀ ਵਧੀਆ ਹੈ ਜੀ। ਕਿਉਂਕਿ ਗਰੀਬਾਂ ਦੇ ਵਿਚਾਰੇ ਜਿਹੜੇ ਦਿਹਾੜੀ ਕਰਨ ਜਾਂਦੇ ਨੇ, ਅੱਧੇ ਦਿਨ ਦੀ ਦਿਹਾੜੀ ਲੱਗਦੀ ਹੈ ਜੀ, ਅੱਧਿਆਂ ਦੀ ਨਹੀਂ ਲੱਗਦੀ। ਕਈ ਵਿਚਾਰੇ ਮੀਂਹ ਵਿੱਚ ਕੰਮ ਕਰਦੇ ਨੇ, ਬੜਾ ਮੁਸ਼ਕਿਲ ਹੈ ਜੀ। ਤੇ ਔਖਾ ਲੱਗਿਆ ਜੀ, ਮੈਂ ਕਦੇ ਮੀਂਹ ਦੇ ਵਿੱਚ ਵਗੈਰਾ ਇੱਦਾਂ ਨਿਕਲਦੀ ਨਹੀਂ, ਪਰ ਮੈਨੂੰ ਅੱਜ ਬੜਾ ਮੁਸ਼ਕਿਲ ਲੱਗਿਆ। ਤੇ ਦੇਖ ਕੇ ਲੋਕਾਂ ਨੂੰ ਤਰਸ ਵੀ ਬਹੁਤ ਆਇਆ ਵੀ ਦੱਸੋ ਹੈ ਨਾ ਕਿਵੇਂ ਵਿਚਾਰੇ ਕਰਦੇ ਹੋਣਗੇ ਜੀ ਟਾਈਮ ਸਪੈਂਡ ਹੈ ਨਾ, ਜਿਨ੍ਹਾਂ ਨੇ ਸਬਜ਼ੀਆਂ ਵਾਲੇ ਹੋ ਗਏ, ਫਲ ਫਰੂਟ ਵਾਲੇ ਹੋ ਗਏ, ਕੋਈ ਜਿਵੇਂ ਆਪਣਾ ਬਰਗਰ ਦੀਆਂ ਰੇਹੜੀਆਂ ਵਗੈਰਾ ਵਾਲੇ ਹੋ ਗਏ, ਇਹਨਾਂ ਦਾ ਜ਼ਿਆਦਾ ਔਖਾ ਹੋ ਜਾਂਦਾ ਜੀ ਇੱਦਾਂ ਦੀ ਬਾਰਿਸ਼ ਦੇ ਵਿੱਚ ਸਮਾਨ ਮਤਲਬ ਕਿ ਵੀ ਅਗਲਿਆਂ ਨੂੰ ਵੇਚਣਾ, ਦੋ ਟਾਈਮ ਦੀ ਰੋਟੀ ਕਮਾਉਣੀ, ਇਹ ਮੁਸ਼ਕਲ ਹੋ ਜਾਂਦੀ ਹੈ ਜੀ। ਤੇ ਲਓ ਜੀ, ਹੁਣ ਚੈੱਕ ਕਰੋ ਸਾਡੇ ਸ਼ਹਿਰ ਦਾ ਆਹ ਵਿਊ ਜੀ, ਇਹ ਆਪਣਾ ਖੁੰਨੀ ਮਾਜਰੇ ਵਾਲਾ ਰੋਡ ਹੈ। ਤੇ ਲਓ ਜੀ, ਆਪਾਂ ਪਹੁੰਚ ਗਏ ਕਾਲਜ ਦੇ ਲਾਗੇ ਤਾਗੇ, ਨਵੀਆਂ ਕੰਧਾਂ ਬਣ ਗਈਆਂ ਜੀ, ਇਹ ਕਲਰ ਵਗੈਰਾ ਹੋ ਗਿਆ ਤੇ ਇਹਨੂੰ ਦਿਲੋਂ ਨਮਸਕਾਰ ਹੈ ਜੀ। ਇੱਥੋਂ ਵੀ ਅਸੀਂ ਰਹੇ ਹਾਂ ਜੀ। ਤੇ ਲਓ ਜੀ, ਗੇਟ ਦੇ ਅੱਗੇ ਲੱਗ ਗਿਆ ਜੀ ਆਪਣਾ ਮੇਨ ਗੇਟ। ਤੇ ਆਹ ਵਾਲੀ ਸੜਕ ਕੰਧ ਸੌਰੀ ਗਿਰ ਗਈ ਸੀਗੀ ਤੇ ਇਹ ਬਣੀ ਹੈ ਜੀ ਨਵੀਂ, ਚੈੱਕ ਕਰੋ ਜੀ। ਤੇ ਬਹੁਤ ਸੋਹਣੀ ਗ੍ਰੀਨਰੀ, ਇੱਕ ਤਾਂ ਬਾਰਿਸ਼ ਹੋਈ ਹੋਈ ਸੀਗੀ, ਸਾਰੀ ਧੁੱਪ ਮਤਲਬ ਕਿ ਧੂੜ ਵਗੈਰਾ ਘਟੀ ਹੋਈ ਸੀਗੀ ਤੇ ਸਾਫ਼ ਸਾਫ਼ ਦਰਖਤ, ਸਾਫ਼ ਸਾਫ਼ ਸਾਰਾ ਮਾਹੌਲ ਬਹੁਤ ਸੋਹਣਾ ਲੱਗ ਰਿਹਾ ਸੀਗਾ। ਤੇ ਇੱਧਰਲੀ ਸਾਈਡ ਤੇ ਆਪਣੇ ਬਾਬਾ ਜੀ ਦਾ ਉਹ ਜਿਹੜੇ ਗੁੱਗਾ ਬਾਬਾ ਜੀ, ਇਹਨਾਂ ਦੇ ਪੈਂਦਾ ਹੈ ਜੀ ਮੰਦਰ, ਆਪਾਂ ਨੇ ਉੱਥੇ ਜਾਣਾ ਜੀ ਮੱਥਾ ਟੇਕਣ ਵਾਸਤੇ। ਤੇ ਲਓ ਜੀ, ਇਹ ਵਾਲਾ PTU college ਆ ਗਿਆ, ਛੋਟੀ ਛੋਟੀ ਕੰਧ ਇੱਥੇ ਵੀ ਬਣ ਗਈ ਤੇ ਬਹੁਤ ਸੋਹਣਾ ਵਿਊ ਲੱਗਿਆ ਜੀ।
ਤੇ ਤੁਸੀਂ ਵੀ ਚੈੱਕ ਕਰੋ, ਜਿਹੜੇ ਜਿਹੜੇ ਇਸ ਕਾਲਜ ਦੇ ਵਿੱਚ ਪੜ੍ਹ ਕੇ ਗਏ ਨੇ ਜੀ, ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ। ਤੇ ਲਓ ਜੀ, ਆ ਗਿਆ ਸਕਾਈਲਾਰਕ। ਇਧਰਲੀ ਸਾਈਡ ਤੇ ਵੀ ਬਿਲਡਿੰਗਾਂ ਦੇਖੋ ਜੀ। ਇਹ ਆ ਗਿਆ ਸਾਡੀ ਕਲੋਨੀ ਦਾ ਗੇਟ। ਤੇ ਲਓ ਜੀ, ਇੱਥੇ ਅੱਗੇ ਜਾ ਕੇ ਪਾਣੀ ਬਹੁਤ ਖੜਾ ਸੀਗਾ ਸਾਰੇ ਪਾਸੇ ਜੀ, ਹੌਲੀ ਹੌਲੀ ਜਾ ਰਹੇ ਸੀਗੇ ਜੀ ਅਸੀਂ। ਤੇ ਇੱਕ ਇਹ ਵਾਲੀਆਂ ਬਿਲਡਿੰਗਾਂ ਹੈ ਜੀ, ਇਹ ਬਿਲਕੁਲ ਸਾਹਮਣੇ 8-8 ਮੰਜ਼ਲੀਆਂ ਇਮਾਰਤਾਂ ਨੇ ਜੀ। ਤੇ ਲੋਕੀ ਰਹਿੰਦੇ ਨੇ ਜੀ ਸਾਰੇ, ਇੱਥੇ ਰਹਿਣਾ ਬਹੁਤ ਪਸੰਦ ਕਰਦੇ ਨੇ, ਕਿਉਂਕਿ ਬਹੁਤ ਸੋਹਣਾ ਵਿਊ ਲੱਗਦਾ ਜੀ ਉੱਪਰੋਂ। ਤਾਂ ਉੱਪਰ ਰਹਿਣਾ ਇੱਕ ਤਾਂ ਸੇਫਟੀ ਹੈ ਜੀ ਤੇ ਵਧੀਆ ਲੱਗਦਾ ਹੈ ਜੀ। ਇਹ ਆ ਗਿਆ ਜੀ ਖਰੜ ਸ਼ਹਿਰ ਦਾ ਥਾਣਾ, ਸਦਰ ਥਾਣਾ ਹੈ ਜੀ ਇਹ। ਤੇ ਬਾਹਰਲੇ ਪਾਸੇ ਕੱਢਤਾ ਜੀ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ ਬਾਬਾ ਜੀ ਦੇ ਮੰਦਿਰ ਦੇ ਵਿੱਚ। ਉਹ ਸਾਹਮਣੇ ਸਟੇਡੀਅਮ ਬਣਿਆ ਹੋਇਆ ਹੈ ਜੀ। ਤੇ ਲਓ ਜੀ, ਇੱਥੇ ਤੱਕ ਦਾ ਵਿਊ ਸੀਗਾ ਤੇ ਵਾਪਸ ਆਉਂਦੇ ਹੋਏ ਸਾਨੂੰ ਹਨੇਰਾ ਹੋ ਗਿਆ ਸੀਗਾ, ਇਸ ਕਰਕੇ ਮੈਂ ਨਹੀਂ ਵੀਡੀਓ ਬਣਾਈ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ, thank you.